Surinder Sai ਹੈ, ਉਹ ਵੀ ਪਾਸਪੋਰਟਾਂ ਤੇ ਐਨ ਮੋਹਰ ਲਾ ਦਿੰਦੇ, ਸਾਈਨ ਮਾਰਦੇ। ਤੁਹਾਨੂੰ ਲੱਗਦਾ ਵੀ ਅਜਿਹੇ ਬਾਬਿਆਂ ਦਾ ਨੈਕਸਸ ਹੈ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ?
ਜਿਹਨੂੰ ਕੋਈ ਪਿੰਡ 'ਚ ਨਹੀਂ ਕੁੱਤਾ ਵੀ ਪੁੱਛਦਾ, ਜਾਂ ਤੇ ਉਹ ਟਰੈਵਲ ਏਜੰਟ ਬਣੂਗਾ ਤੇ ਜਾਂ ਉਹ ਬਾਬਾ ਬਣੂਗਾ। ਨਹਿਰ ਜਾਂ ਦਰਿਆ ਦਾ ਕੰਢਾ ਲੱਭਣਗੇ, ਉੱਥੇ ਚਾਦਰ ਵਿਛਾਉਂਦੇ ਤੇ ਕੋਈ ਅਵੱਲਾ ਜਾਂ ਨਾਂ ਕੱਢ ਕੇ ਲਿਆਉਂਦੇ ਤੇ ਉੱਥੇ ਦਰੀ ਵਿਛਾ ਕੇ ਬਹਿ ਜਾਂਦੇ। ਉੱਥੇ ਹੀ ਕੰਮ ਨਸ਼ੇ ਦੇ ਚੱਲਦੇ ਆ, ਉੱਥੇ ਹੀ ਕੰਮ ਠੱਗੀਆਂ ਦੇ ਚੱਲਦੇ ਆ। ਉਹੀ ਬਾਬੇ ਫਿਰ ਪੇਸ਼ ਕਰਦੇ ਟਰੈਵਲ ਏਜੰਟਾਂ ਨੂੰ, ਤੇ ਟਰੈਵਲ ਏਜੰਟ ਜਿਹੜੇ ਆ ਉਹ ਸਿਫਾਰਸ਼ੀ ਲੱਭ ਲੈਂਦੇ ਆ ਤੇ ਨਾ ਉਹਨਾਂ
ਉਹੀ ਬਾਬੇ ਕਹਿ ਦਿੰਦੇ ਤੁਹਾਡਾ ਵੀਜ਼ਾ ਆ ਗਿਆ, ਅਸੀਂ ਕਹਿਤਾ ਬਸ ਆ ਜਾਊਗਾ
ਬਿਲਕੁਲ ਉਹ ਮਾਰਦੇ ਸਾਈਨ ਜੇ ਤੇ ਚੱਲ ਫਲਾਨੇ ਕੋਲ ਚੱਲ ਜਾ, ਉਹਦੇ ਕੋਲ ਚੱਲ ਜਾ, ਉੱਥੋਂ ਹੀ ਕੰਮ ਸ਼ੁਰੂ ਹੁੰਦਾ ਅਸਲ। ਕੰਧ ਤੋਂ ਪਾਰ ਆਪਾਂ ਨੂੰ ਨਹੀਂ ਪਤਾ ਕੀ ਹੋਣ ਡਿਆ।
ਜੀ।
ਉਹ ਅਕਾਲ ਪੁਰਖ ਇੱਕ ਹੈ, ਪਰਮਾਤਮਾ ਇੱਕ ਆ। ਬੰਦੇ ਨੂੰ ਬੰਦਾ ਕਦੀ ਕਿਸੇ ਨੂੰ ਭੇਜ ਸਕਦਾ, ਬੰਦੇ ਦਾ ਬੰਦਾ ਨੁਕਸਾਨ ਕਰ ਸਕਦਾ, ਫਾਇਦਾ ਨਹੀਂ ਕੋਈ ਕਰ ਸਕਦਾ। ਉੱਥੋਂ ਜਦੋਂ ਬੰਦ ਕਰਦੇ ਨੇ ਫਿਰ ਇਹ ਨਵਾਂ ਦਫ਼ਤਰ ਖੋਲ੍ਹ ਲੈਂਦੇ ਨੇ। ਜਦੋਂ ਨਵਾਂ ਦਫ਼ਤਰ ਬੰਦ ਕਰਦੇ ਨੇ ਫਿਰ ਕਿਸੇ ਹੋਰ ਦੇ ਨਾਂ ਤੇ ਲਾਇਸੈਂਸ ਲੈ ਲੈਂਦੇ। 25,000 ਤੋਂ 75,000 ਦੇ ਵਿੱਚ ਲਾਇਸੈਂਸ ਮਿਲ ਜਾਂਦਾ।
ਇੰਨਾ ਸੌਖਾ ਲਾਇਸੈਂਸ ਲੈਣਾ?
ਜਦੋਂ ਉੱਥੇ ਧੜਾ ਧੜ ਬੈਠੇ ਏਸੀ ਵਾਲੇ ਕਮਰਿਆਂ 'ਚ ਡੀਸੀ ਲਾਇਸੈਂਸ ਜਾਰੀ ਕਰੀ ਜਾਂਦੇ ਇਹਨਾਂ ਦੇ, ਨਾ ਇਹਨਾਂ ਦਾ ਇਹ ਵਹਿੰਦੇ ਆ ਵੀ ਇਹਨਾਂ ਦਾ ਤਜਰਬਾ ਕੀ, ਇਹਨਾਂ ਖੁਦ ਕਦੀ ਟਰੈਵਲ ਕੀਤਾ, ਨਾ ਇਹਨਾਂ ਦਾ ਇਹ ਵਹਿੰਦੇ ਵੀ ਇਹਨਾਂ ਦੀ ਸਟੱਡੀ ਕਿੰਨੀ ਆ, ਇਹਨਾਂ ਨੂੰ ਨੌਲੇਜ ਕੀ ਆ, ਇਹਨਾਂ ਦਾ ਬੈਂਕ ਬੈਲੈਂਸ ਕੀ। ਘੱਟੋ ਘੱਟ 5 ਤੋਂ 7 ਕਰੋੜ ਰੁਪਈਆ ਜਿਹੜਾ ਡੀਸੀ ਪਹਿਲਾਂ ਇਹਨਾਂ ਨੂੰ ਖਾਤੇ 'ਚ ਜਮ੍ਹਾਂ ਕਰਾਵੇ। ਜੇ ਕਿਤੇ ਕੱਲ ਨੂੰ ਭੱਜ ਜਾਣ, ਇਹਨਾਂ ਦੇ ਪੈਸੇ ਮੋੜੇ ਜਾਣ, ਫਿਰ ਇਹਨਾਂ ਦੀ ਪ੍ਰਾਪਰਟੀ ਪਹਿਲਾਂ ਵੇਖੀ ਜਾਵੇ। ਲੋਕੀ ਰੋਂਦਿਆਂ ਜਾਂਦੇ, ਤੜਫਦਿਆਂ ਜਾਂਦੇ, ਉਹ ਕੰਪਲੇਂਟ ਮਾਰਕ ਕਰਕੇ ਜੀ ਉਹ ਈਓ ਵਿੰਗ 'ਚ ਘੱਲਤੀ। ਈਓ ਵਿੰਗ 'ਚ ਜਿਹੜੇ ਬੰਦੇ ਬੈਠੇ ਆ ਉਹ ਜਾਂਦੇ ਬੰਦੇ ਨੂੰ ਲਿਆਓ, ਫਿਰ ਅਸੀਂ ਜਾਣਾ ਉੱਥੇ, ਮਿਲੋ ਸਾਨੂੰ। ਜਿਹੜਾ ਬੰਦਾ ਪਹਿਲਾਂ ਹੀ ਮਰਿਆ, ਮਰੇ ਨੂੰ ਕੀ ਮਾਰਨਾ? ਉਹ ਜਦੋਂ ਕਿਤੇ ਜਾਂਦੇ ਉਹਨੂੰ ਕਹਿੰਦੇ ਲੈ ਸਾਨੂੰ ਪੁੱਛ ਕੇ ਦਿੱਤੇ ਸੀ, ਜੇ ਉਹਨੂੰ ਦਿੱਤੇ ਆ ਤੇ ਹੁਣ ਅਸੀਂ ਉੱਥੇ ਜਾਣਾ, ਸਾਨੂੰ ਤੇਲ ਥੋੜੀ ਮਿਲਦਾ ਵਾ। ਅੱਧਿਓਂ ਜ਼ਿਆਦਾ ਤੇ ਕਹਿ ਦਿੰਦੇ, ਬਹਾਨਾ ਮਾਰ ਦਿੰਦੇ ਹਾਈ ਕੋਰਟ ਚੱਲੇ ਆ, ਥਾਣਿਆਂ 'ਚ ਹੈ ਹੀ ਨਹੀਂ। ਫਿਰ ਕਿਤੇ ਨਾ ਕਿਤੇ ਜੇ ਕੋਈ ਸਿਫਾਰਸ਼ ਪਾ ਕੇ ਕਿਤੇ ਮਗਰ ਕੋਈ ਘੱਲਦਾ, 420 ਦੀ ਜ਼ਮਾਨਤ ਜਿਹੜੀ ਉਸੇ ਵੇਲੇ ਹੋ ਜਾਂਦੀ। ਉਹ ਮੈਡਮਾਂ ਨੇ ਜਿਹੜੀਆਂ ਕਾਲ ਕਰਕੇ ਪੰਜਾਬ ਦੇ ਨੌਜਵਾਨੋਂ ਤੁਹਾਨੂੰ ਝਾਂਸੇ 'ਚ ਫਸਾਉਂਦੀਆਂ, ਬਚ ਜਾਓ ਇਹਨਾਂ ਤੋਂ, ਬਚੋ ਬਸ। ਇਹ ਉਹ ਮੈਡਮਾਂ ਨੇ ਜਿਹੜੀਆਂ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ 'ਚ ਲੱਗੀਆਂ ਨਾ।
ਇਹ ਹੁਣ ਕਹਿ ਦਿੰਦੀਆਂ ਕਿ ਅਸੀਂ ਤਾਂ ਮੁਲਾਜ਼ਮ ਆ, ਪਰ ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ ਕਿ ਤੁਸੀਂ ਭਾਵੇਂ EMPLOYEE ਹੋ, ਅਕਸਰ ਇਹ ਤਾਂ ਹੈ ਨਹੀਂ ਵੀ ਇਹਨਾਂ ਤੋਂ ਠੱਗੀ ਲੁਕੀ ਨਾ ਹੋਵੇ, ਇਹਨਾਂ ਨੂੰ ਪਤਾ ਹੀ ਹੁੰਦਾ ਕਿ ਆਹ ਚੱਲ ਰਿਹਾ ਸਾਡੇ ਦਫ਼ਤਰ ਦੇ ਵਿੱਚ, ਅਸੀਂ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਪਤਾ ਹੁੰਦਾ। ਜੇ ਇਹਨਾਂ ਨੂੰ 20-25 ਹਜ਼ਾਰ ਰੁਪਈਆ ਮਿਲਦਾ ਵਾ ਤੇ ਇਹਦੇ ਚੋਂ ਕਮਿਸ਼ਨ ਅਲੱਗ ਮਿਲਦੀ ਆ। ਪੰਜਾਬ ਦੇ ਲੋਕ ਜਜ਼ਬਾਤੀ ਲੋਕ ਨੇ, ਉਹ ਜਦੋਂ ਕਿਤੇ ਗੱਲਾਂ 'ਚ ਆ ਜਾਂਦੇ ਨੇ ਤੇ ਫਿਰ ਕਿਤੇ ਨਾ ਕਿਤੇ ਧੋਖੇ ਦਾ ਸ਼ਿਕਾਰ ਹੁੰਦੇ। ਅੱਧਿਓਂ ਜ਼ਿਆਦਾ ਤੇ ਸ਼ਰਮ ਦੇ ਡਰਦੇ ਨਹੀਂ ਦੱਸਦੇ।
ਸਵਾਲ ਤਾਂ ਇਹ ਹੈ ਕਿ ਸਖਤੀ ਕਿਸ ਤਰੀਕੇ ਕੀਤੀ ਜਾਏ, ਇਕੱਲਾ ਇਕੱਲਾ ਕੇਸ ਜਾਂ ਮਹੀਨੇ ਬਾਅਦ ਇਹਨਾਂ ਦੀਆਂ ਲਿਸਟਾਂ ਚੈੱਕ ਹੋਣ, ਕਾਰਵਾਈ ਚੈੱਕ ਹੋਵੇ।
ਭਾਜੀ ਜਦੋਂ ਮਹੀਨੇ ਜਾਂਦੇ ਹੋਣਗੇ ਲਿਸਟਾਂ ਕਿੱਦਾਂ ਚੈੱਕ ਹੋ ਜਾਣਗੀਆਂ? ਈਓ ਵਿੰਗ 'ਚ ਮਹੀਨੇ ਜਾਂਦੇ ਆ, ਸਾਰੇ ਬੰਦੇ ਉਹਨਾਂ ਦੇ ਵਾਕਫ ਆ। ਅੱਧਿਓਂ ਜ਼ਿਆਦਾ ਜਿਹੜੇ ਮੁਲਾਜ਼ਮ ਹੁਣ ਆਏ ਆ ਨਾ ਡਿਊਟੀਆਂ ਤੇ, 90% ਉਹਨਾਂ ਕੋਲ ਥਾਰ ਗੱਡੀਆਂ ਵਾ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ, ਏਡੇ ਏਡੇ ਮਹਿੰਗੇ ਫੋਨ, ਤਨਖਾਹ ਕਿਸੇ ਦੀ 25,000, ਕਿਸੇ ਦੀ 30,000 ਆ।
ਜਿਹੜੀਆਂ ਸਲਵਾਰਾਂ ਹਰੀ ਸਿੰਘ ਨਲੂਏ ਦੇ ਡਰ ਨਾਲ ਮੁਗਲਾਂ ਨੇ ਪਾਈਆਂ ਸੀ, ਅੱਜ ਉਹ ਸਾਡੇ ਲੀਡਰ ਤੇ ਨੌਜਵਾਨ ਸ਼ੌਂਕ ਨਾਲ ਪਾਈ ਫਿਰਦੇ। ਸਾਡੀ ਜਵਾਨੀ ਦਾ ਅੱਧਿਓਂ ਜ਼ਿਆਦਾ ਬੇੜਾ ਗਰਕ ਇਸੇ ਕਰਕੇ ਹੋਇਆ ਕਿ ਅਸੀਂ ਆਪਣੀ ਵਿਰਾਸਤ ਨਾਲ ਆਪਣੇ ਲੋਕਾਂ
ਇਹ ਤੇ ਨਵਜੋਤ ਸਿੱਧੂ ਵੀ ਪਾਉਂਦੇ ਆ ਸਲਵਾਰਾਂ ਤਾਂ।
ਤੇ ਫਿਰ ਕਿੱਥੋਂ ਤੱਕ ਸਿਆਣਪ ਆ ਨਵਜੋਤ ਸਿੰਘ ਸਿੱਧੂ ਜੇ ਪਾਉਂਦੇ ਹੋ ਕਿ ਸਿਆਣਪ ਆ? ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਨਾ ਇਨਸਾਨ ਬਣਨ ਦੀ ਕਸਮ ਖਾਈ। ਅਸੀਂ ਸਹੁੰ ਖਾ ਲਈ ਕਿ ਅਸੀਂ ਬੂਟੇ ਵੱਢ ਦੇਣੇ, ਰੁੱਖ ਸਾੜ ਦੇਣੇ, ਪਾਣੀ ਬਰਬਾਦ ਕਰ ਦੇਣਾ, ਜਵਾਨੀ ਨੂੰ ਖਤਮ ਕਰ ਦੇਣਾ। ਔਰ ਸਰਕਾਰਾਂ ਵੀ ਉਦਾਂ ਦੀਆਂ ਹੋ ਗਈਆਂ।
ਕਿੰਨੇ ਪੈਸੇ ਤੁਸੀਂ ਦਿੱਤੇ ਆ ਜਿਵੇਂ ਇਹਨਾਂ ਨੇ ਦੱਸਿਆ ਫਿਰ?
ਮੈਂ ਇੱਕ 5 ਲੱਖ ਇੱਕ ਦਿੱਤਾ ਤੇ 7 ਲੱਖ ਇੱਕ ਦਿੱਤਾ।
ਕਿੱਥੇ ਕਿੱਥੇ ਤੁਸੀਂ ਗਏ, ਥਾਣਿਆਂ ਦੇ ਵਿੱਚ ਗਏ, ਪੁਲਿਸ ਪ੍ਰਸ਼ਾਸਨ ਨੇ ਕਿਹੋ ਜਿਹੀ ਸੁਣਵਾਈ ਕੀਤੀ, ਕਿਸੇ ਨੇ ਸੁਣੀ ਤੁਹਾਡੀ ਗੱਲ?
ਨਹੀਂ, ਕਿਸੇ ਦੀ ਸੁਣਵਾਈ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਠੱਗ ਏਜੰਟਾਂ ਨੇ ਪੰਜਾਬੀਆਂ ਨੂੰ ਲੁੱਟ ਕੇ ਖਾ ਲਿਆ, ਕਈਆਂ ਦੇ ਪੁੱਤ ਡੌਂਕੀਆਂ ਲਾਉਂਦੇ ਉਹਨਾਂ ਦੀ ਲਾਸ਼ਾਂ ਤੱਕ ਨਹੀਂ ਲੱਭੀਆਂ ਤੇ ਏਜੰਟਾਂ ਦੇ ਢਿੱਡ ਤੇ ਬੈਂਕ ਖਾਤੇ ਲਗਾਤਾਰ ਭਰਦੇ ਰਹੇ ਨੇ। ਹੁਣ ਵੀ ਅਜਿਹਾ ਹੀ ਹੋ ਰਿਹਾ। ਹਾਲਾਂਕਿ ਇਹ ਮੁੱਦਾ ਭਾਨਾ ਸਿੱਧੂ ਵਰਗੇ ਹੋਰ ਬਹੁਤ ਸਾਰਿਆਂ ਨੇ ਚੁੱਕਿਆ ਕਿ ਇੱਕ ਮਾਫੀਆ ਬਣ ਚੁੱਕਿਆ, ਇਮੀਗ੍ਰੇਸ਼ਨ ਮਾਫੀਆ, ਜਿਨ੍ਹਾਂ ਕੋਲ ਲਾਇਸੈਂਸ ਵੀ ਨਹੀਂ ਉਹ ਵੀ ਠੱਗੀਆਂ ਠੋਰੀਆਂ ਕਰੀ ਜਾ ਰਹੇ ਨੇ। ਜਿੱਥੇ ਖਰਚਾ 5000 50,000 ਹੁੰਦਾ, ਉੱਥੇ 25 25 50 50 ਲੱਖ ਮੰਗਿਆ ਜਾ ਰਿਹਾ। ਇਹ ਲੁੱਟ ਹੈ ਸਾਡੀ ਜਵਾਨੀ ਦੀ, ਨਾਲ ਹੀ ਬ੍ਰੇਨ ਡਰੇਨ ਵੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਵੱਡਾ ਖੁਲਾਸਾ ਕਰਾਂਗੇ। ਮੋਹਾਲੀ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਇੱਕ ਏਜੰਟ ਦਾ ਦਫ਼ਤਰ ਸੀ, ਜਿਸ ਨੇ ਕਈ ਪਰਿਵਾਰ ਲੁੱਟ ਕੇ ਖਾ ਲਏ, ਜਿਸ ਨੂੰ ਪੁੱਛਣ ਵਾਲਾ ਅੱਜ ਵੀ ਕੋਈ ਨਹੀਂ। ਉਧਰ ਹੀ ਤੁਹਾਨੂੰ ਦੱਸ ਦਈਏ ਕਿ ਬਾਈ ਹੋਣਾ ਨੇ ਬਹੁਤ ਸਾਰੀਆਂ ਅਜਿਹੀਆਂ ਕਾਰਵਾਈਆਂ ਵੀ ਕੀਤੀਆਂ, ਕਈਆਂ ਦੇ ਲਾਇਸੈਂਸ ਰੱਦ ਕਰਵਾਏ, ਪਰ ਉਹ ਰੱਦ ਲਾਇਸੈਂਸਾਂ ਵਾਲੇ ਫਿਰ ਤੋਂ ਆਪਣੀ ਲੁੱਟ ਦੀ ਦੁਕਾਨ ਚਲਾ ਰਹੇ ਨੇ। ਕਿਵੇਂ ਤੇ ਕਿਉਂ, ਉਹ ਕਾਰਨ ਅੱਜ ਸਭ ਜਾਣਾਂਗੇ। ਸਵਾਗਤ ਕਰ ਲੈਂਦੇ ਆ ਸੋਨੂ ਜੰਡਿਆਲਾ ਜੀ, ਬਾਈ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ
ਜੀ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਕਿਉਂਕਿ ਅਕਸਰ ਤੁਸੀਂ ਪੰਜਾਬ ਦੇ ਇਹੋ ਜਿਹੇ ਮਸਲਿਆਂ ਤੇ, ਇਹੋ ਜਿਹੇ ਮੁੱਦਿਆਂ ਤੇ ਆਵਾਜ਼ ਵੀ ਚੁੱਕਦੇ ਜੇ ਔਰ ਲੋਕਾਂ ਨੂੰ ਜਾਗਰੂਕ ਵੀ ਕਰਦੇ ਜੇ।
ਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਜੀ। ਤਾਂ ਬਾਈ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਪੌਸ਼ ਇਲਾਕੇ ਦੇ ਵਿੱਚ ਦਫ਼ਤਰ ਖੋਲ੍ਹ ਕੇ ਬੈਠਾ, ਜਿਹੜਾ ਸਾਡੀ ਰਾਜਧਾਨੀ ਦੇ ਨਾਲ ਮੋਹਾਲੀ ਦੇ ਵਿੱਚ ਠੱਗੀਆਂ ਠੋਰੀਆਂ ਕਰੀ ਜਾਂਦਾ, ਕੱਲਾ ਨਹੀਂ ਹੋਊਗਾ, ਬਹੁਤ ਨੇ, ਪਰ ਇਹ ਮਾਮਲਾ ਕੀ ਹੈ, ਇਹਦੇ ਬਾਰੇ ਦੱਸੋ
ਇਹ ਮਾਮਲਾ ਇਹ ਹੈ ਜੀ, ਇਹ ਦਾ ਵੀਜ਼ਾ ਇੱਥੇ ਹੈਗਾ ਸੀਗਾ, ਇਹਨਾਂ ਨੇ 70 ਸੈਕਟਰ ਦੇ ਵਿੱਚ ਮੋਹਾਲੀ ਦੇ ਖੋਲ੍ਹਿਆ ਦਫ਼ਤਰ ਦਾ ਵੀਜ਼ਾ ਲੈਂਡ।
ਜੀ।
ਜਦੋਂ ਨਾਂ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੇ ਆ, ਮਤਲਬ ਬੜੇ ਵਧੀਆ ਤਰੀਕੇ ਨਾਲ ਨਾਂ ਪੇਸ਼ ਕਰਦੇ ਆਣ ਕੇ ਤੇ ਉੱਥੇ ਦਫ਼ਤਰ ਖੋਲ੍ਹਦੇ ਆ, ਬੜੇ ਵਧੀਆ ਤਰੀਕੇ ਦੇ ਨਾਲ ਐਡ ਦਿੰਦੇ ਆ ਔਰ ਲੋਕਾਂ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਵਿਖਾ ਕੇ ਝਾਂਸੇ 'ਚ ਲੈ ਆਉਂਦੇ ਆ। ਫਿਰ ਉਹ ਜਵਾਨੀ ਜਿਹੜੀ ਆ, ਨੌਜਵਾਨੀ, ਉਹ ਫਿਰ ਭਟਕ ਕੇ ਕੋਈ ਨਾ ਕੋਈ ਆਪਣਾ ਨੁਕਸਾਨ ਕਰਦੀ। ਉਹਨਾਂ ਵਿੱਚੋਂ ਹੀ ਮੇਰਾ ਹਲਕਾ ਜੰਡਿਆਲਾ ਗੁਰੂ ਤੋਂ ਇਹ ਭਰਾ ਸਾਡਾ, ਇਹਨਾਂ ਦਾ ਬੇਟਾ ਔਰ ਇਹਨਾਂ ਦੇ ਬ੍ਰਦਰ ਦਾ ਬੇਟਾ ਹੈ। ਇੱਕ ਤੇ ਇਹਨਾਂ ਨੇ 7 ਲੱਖ ਤੇ ਇੱਕ ਨੇ 5 ਲੱਖ ਦਿੱਤਾ ਕੈਨੇਡਾ ਜਾਣ ਦੇ ਲਈ ਕਿ ਬਾਕੀ ਪੈਸੇ ਜਿਹੜੇ ਆ ਤੁਹਾਨੂੰ ਕਹਿੰਦੇ ਵੀ ਜਦੋਂ ਵੀਜ਼ਾ ਦੇ ਦਾਂਗੇ ਤਾਂ ਭੇਜ ਦਾਂਗੇ, ਦੇ ਦਿਓ। ਔਰ ਇਹ ਦਾ ਵੀਜ਼ਾ ਕੰਪਨੀ ਦੇ ਜਿਹੜੇ ਨਿਸ਼ਾਨ ਸਿੰਘ ਪੁੱਤਰ ਗੁਰਮੁਖ ਸਿੰਘ ਮਾਲਕ ਸੀ ਇਹਨਾਂ ਨੇ ਜਦੋਂ ਇਹਨਾਂ ਨੂੰ ਲੈਣ ਦਾ ਗੱਲਾਂ 'ਚ ਫਿਰ ਇਹ ਜਿਸ ਹਿਸਾਬ ਦੇ ਨਾਲ ਵਿਚਾਰੇ ਆ ਗਏ, ਔਰ ਜਿਸ ਹਿਸਾਬ ਦੇ ਨਾਲ ਇਹਨਾਂ ਨੂੰ ਗੱਲਾਂ 'ਚ ਬੜੇ ਬੜੇ ਸੁਪਨੇ ਵਿਖਾਏ, ਇਹ ਫਿਰ ਉਸ ਤਰੀਕੇ ਦੇ ਨਾਲ ਹੀ ਉਹਨਾਂ ਦਾ ਟਰੈਪ ਜਦੋਂ ਏਜੰਟਾਂ ਦਾ ਚੱਲਦਾ ਵਾ ਤੇ ਆਗੇ ਝਾਂਸੇ 'ਚ ਤੇ ਪੈਸੇ ਜਿਹੜੇ ਇਹਨਾਂ ਦੇ ਮਾਰ ਕੇ ਉਹ ਫਰਾਰ ਹੋ ਗਏ।
ਜੀ,
ਕੰਪਲੇਂਟ ਕੀਤੀ, ਕੰਪਲੇਂਟ ਤੇ ਪਹਿਲਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹੀ ਪ੍ਰੋਸੀਡਿੰਗ ਪੰਜਾਬ ਦੀ, ਜਦੋਂ ਸਿਫਾਰਸ਼ਾਂ ਹੋਣ ਤੇ ਫਿਰ ਮੁਕੱਦਮਾ ਦਰਜ ਹੁੰਦਾ। ਔਰ ਮੁਕੱਦਮਾ ਦਰਜ ਹੁੰਦਾ ਵਾ 21 ਨੰਬਰ ਮੁਕੱਦਮਾ ਦਰਜ ਹੁੰਦਾ ਵਾ 8 ਤਰੀਕ ਨੂੰ ਫਿਰ ਇੱਕ 22 ਨੰਬਰ ਮੁਕੱਦਮਾ ਦਰਜ ਹੁੰਦਾ ਵਾ 9 ਤਰੀਕ ਨੂੰ, ਫਿਰ 25 ਨੰਬਰ ਮੁਕੱਦਮਾ ਦਰਜ ਹੁੰਦਾ 10 ਤਰੀਕ ਨੂੰ, ਫਿਰ 27 ਨੰਬਰ 12 ਤਰੀਕ ਨੂੰ।
ਜੀ।
ਔਰ
ਮਲਟੀਪਲ ਕੇਸ ਯਾਨੀ ਕਿ ਤੁਸੀਂ ਇਹਨਾਂ ਉੱਪਰ ਜਿਹੜੇ ਦਰਜ ਕਰਵਾਏ ਗਏ।
ਹਾਂ ਜੀ, ਇਹ ਲਗਾਤਾਰ ਇਹਨਾਂ ਤੇ ਪੰਜਾਬ ਦਾ ਕੋਈ ਐਸਾ ਥਾਣਾ ਨਹੀਂ ਜਿੱਥੇ FIR ਦਰਜ ਨਹੀਂ ਆ। ਔਰ ਫਿਰ ਇਹਨਾਂ ਦਾ ਲਾਇਸੈਂਸ ਰੱਦ ਕਰਕੇ ਪੰਜਾਬ ਸਰਕਾਰ ਵੱਲੋਂ ਲਾਇਸੈਂਸ ਰੱਦ ਹੋਇਆ ਵਾ। ਔਰ ਨਾਲ ਹੀ ਲਾਇਸੈਂਸ ਰੱਦ ਹੋਣ ਤੋਂ ਬਾਅਦ ਇੱਕ ਪੰਜਾਬ ਦੇ ਜਿੰਨੇ ਵੀ ਪੁਲਿਸ ਕਮਿਸ਼ਨਰ ਨੇ, ਹਰ ਜ਼ਿਲ੍ਹੇ ਦੇ ਕਮਿਸ਼ਨਰ ਨੂੰ, SSP ਨੂੰ ਇਹ ਆਰਡਰ ਕੱਢਿਆ ਗਿਆ ਕਿ ਇਮੀਡੀਏਟਲੀ ਜਿਹੜਾ ਵਾ ਇਹਨਾਂ ਲੋਕਾਂ ਨੂੰ ਜੇ ਕਿਤੇ ਦਫ਼ਤਰ ਖੋਲ੍ਹਿਆ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਔਰ
ਯਾਨੀ ਕਿ ਪਰਚੇ ਹੋਣ ਤੋਂ ਬਾਅਦ ਵੀ ਇਹਨਾਂ ਨੇ ਦਫ਼ਤਰ ਕੰਮ ਚਲਾਈ ਰੱਖਿਆ ਕਿਤੇ ਨਾ ਕਿਤੇ।
ਇਹ ਮੈਂ ਦੱਸਦਾ ਜੀ, ਇਹਨਾਂ ਦਾ ਨਾ ਸਕੈਮ ਬੜਾ ਵੱਡਾ ਚੱਲਦਾ ਵਾ। ਇਹ ਕੀ ਕਰਦੇ ਨੇ, ਇਹ ਦਫ਼ਤਰ ਜਿਹੜਾ ਕਿਤੇ ਨਾ ਕਿਤੇ ਖੋਲ੍ਹ ਕੇ ਉੱਥੋਂ ਜਦੋਂ ਬੰਦ ਕਰਦੇ ਨੇ, ਫਿਰ ਇਹ ਨਵਾਂ ਦਫ਼ਤਰ ਖੋਲ੍ਹ ਲੈਂਦੇ ਨੇ। ਜਦੋਂ ਨਵਾਂ ਦਫ਼ਤਰ ਬੰਦ ਕਰਦੇ ਨੇ, ਫਿਰ ਕਿਸੇ ਹੋਰ ਦੇ ਨਾਂ ਤੇ ਲਾਇਸੈਂਸ ਲੈ ਲੈਂਦੇ। 25,000 ਤੋਂ 75,000 ਦੇ ਵਿੱਚ ਲਾਇਸੈਂਸ ਮਿਲ ਜਾਂਦਾ ਔਰ ਜਿਹੜਾ ਮਰਜ਼ੀ ਖੋਲ੍ਹੇ, ਸਰਕਾਰ ਨੂੰ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਕੋਈ।
ਨਾਲੇ ਤਾਂ ਮੌਜੂਦਾ ਸਰਕਾਰ ਕਹਿੰਦੀ ਸੀ ਅਸੀਂ ਲਾਇਸੈਂਸ ਰੱਦ ਕਰਤੇ, ਹੁਣ ਲਾਇਸੈਂਸ ਲੈਣਾ ਸੌਖਾ ਨਹੀਂ ਹੋਊਗਾ, ਫਰੋਡੀਏ ਅਸੀਂ ਬੰਦ ਕਰ ਦੇਣੇ ਆ, ਕੰਮ ਨਹੀਂ ਹੋਣੇ ਹੁਣ।
ਇਹ ਕਹਿਣ ਦੀਆਂ ਗੱਲਾਂ, ਮੇਰੇ ਕੋਲ ਆਰਡਰ ਆ, 40 ਲਾਇਸੈਂਸ ਅੰਮ੍ਰਿਤਸਰ ਦੇ ਵਿੱਚ ਰੱਦ ਕਰਾਏ ਤੇ ਅੱਧਿਓਂ ਜ਼ਿਆਦਾ ਫੇਰ ਕੰਮ ਕਰਨ ਡਿਆ ਉੱਥੇ।
ਇੰਨਾ ਸੌਖਾ ਲਾਇਸੈਂਸ ਲੈਣਾ?
ਬਹੁਤ ਸੌਖਾ ਲਾਇਸੈਂਸ ਸਾਡੇ, ਮੈਂ ਦੱਸਿਆ ਜੀ, ਸਾਡੇ ਤੇ ਚਲੋ ਉੱਥੋਂ ਦਾ MP ਬਹੁਤ ਵਧੀਆ ਵਾ, ਉਹ ਕਿਤੇ ਨਾ ਕਿਤੇ ਗਰਾਊਂਡ ਤੇ ਜਾ ਕੇ ਲੜਦਾ ਵਾ, ਨਿੱਕੀ ਤੋਂ ਨਿੱਕੀ ਗੱਲ 'ਚ ਵੀ ਉਹ ਜਾ ਕੇ ਇੰਟਰਫੇਅਰ ਕਰਦਾ ਵੀ ਲੋਕਾਂ ਦਾ ਨੁਕਸਾਨ ਨਾ ਹੋ ਜੇ। ਇਸ ਕਰਕੇ ਹਰ ਜਗ੍ਹਾ ਤੇ ਐਸੇ ਬੰਦੇ ਨਹੀਂ ਹੈਗੇ ਔਰ ਫਰੋਡੀ ਜਿਹੜੇ ਉਹ ਹਰ ਜਗ੍ਹਾ ਤੇ ਬੈਠੇ ਆ, ਕੋਈ ਆਪਣੀ ਪੈਲੀ ਵੇਚ ਕੇ, ਕੋਈ ਘਰ-ਬਾਰ ਵੇਚ ਕੇ ਜਿਹੜੇ ਉਹ ਪੈਸੇ ਦੇਈ ਜਾਂਦੇ ਆ ਔਰ ਜਦੋਂ ਉਹ ਦਾ ਜਾਂਦੇ, ਉਹ ਦਫ਼ਤਰ ਬੰਦ ਕਰਦੇ, ਹੋਰ ਜਗ੍ਹਾ ਖੋਲ੍ਹ ਲੈਂਦੇ। ਕਾਰਨ ਕੀ ਹੈ ਸਭ ਤੋਂ ਵੱਡਾ? ਪੰਜਾਬ ਦੇ ਵਿੱਚ ਦੋ ਚੀਜ਼ਾਂ ਬਹੁਤ ਤੇਜ਼ੀ ਨਾਲ ਵਧ ਰਹੀਆਂ, ਜਿਹਨੂੰ ਕੋਈ ਪਿੰਡ 'ਚ ਨਹੀਂ ਕੁੱਤਾ ਵੀ ਪੁੱਛਦਾ, ਜਾਂ ਤੇ ਉਹ ਟਰੈਵਲ ਏਜੰਟ ਬਣੂਗਾ ਤੇ ਜਾਂ ਉਹ ਬਾਬਾ ਬਣੂਗਾ। ਨਹਿਰ ਜਾਂ ਦਰਿਆ ਦਾ ਕੰਢਾ ਲੱਭਣਗੇ, ਉੱਥੇ ਚਾਦਰ ਵਿਛਾਉਂਦੇ ਤੇ ਕੋਈ ਅਵੱਲਾ ਜਾਂ ਨਾਂ ਕੱਢ ਕੇ ਲਿਆਉਂਦੇ ਤੇ ਉੱਥੇ ਦਰੀ ਵਿਛਾ ਕੇ ਬਹਿ ਜਾਂਦੇ। ਉੱਥੇ ਹੀ ਕੰਮ ਨਸ਼ੇ ਦੇ ਚੱਲਦੇ ਆ, ਉੱਥੇ ਹੀ ਕੰਮ ਠੱਗੀਆਂ ਦੇ ਚੱਲਦੇ ਆ। ਉਹੀ ਬਾਬੇ ਫਿਰ ਪੇਸ਼ ਕਰਦੇ ਟਰੈਵਲ ਏਜੰਟਾਂ ਨੂੰ ਤੇ ਟਰੈਵਲ ਏਜੰਟ ਜਿਹੜੇ ਆ ਉਹ ਸਿਫਾਰਸ਼ੀ ਲੱਭ ਲੈਂਦੇ ਆ ਤੇ ਨਾ ਉਹਨਾਂ
ਉਹੀ ਬਾਬੇ ਕਹਿ ਦਿੰਦੇ ਤੁਹਾਡਾ ਵੀਜ਼ਾ ਆ ਗਿਆ, ਅਸੀਂ ਕਹਿਤਾ ਬਸ ਆ ਜਾਊਗਾ।
ਬਿਲਕੁਲ, ਉਹ ਮਾਰਦੇ ਸਾਈਨ ਜੇ ਤੇ ਚੱਲ ਫਲਾਨੇ ਕੋਲ ਚੱਲ ਜਾ, ਉਹਦੇ ਕੋਲ ਚੱਲ ਜਾ, ਉੱਥੋਂ ਹੀ ਕੰਮ ਸ਼ੁਰੂ ਹੁੰਦਾ ਅਸਲ। ਔਰ ਇਹਦੀ ਬਹੁਤ ਬਰੀਕੀ ਨਾਲ ਕਿਤੇ ਨਾ ਕਿਤੇ ਜਾਂਚ ਕਰਨੀ ਚਾਹੀਦੀ ਆ। ਤੁਸੀਂ ਦੇਖੋ,
ਇਹ ਨਾ ਜਿਵੇਂ ਹੁਣ ਕਿੱਥੇ Surinder Sai ਆ, ਉਹ ਵੀ ਪਾਸਪੋਰਟਾਂ ਤੇ ਐਨ ਮੋਹਰ ਲਾ ਦਿੰਦੇ, ਸਾਈਨ ਮਾਰਦੇ। ਤੁਹਾਨੂੰ ਲੱਗਦਾ ਵੀ ਅਜਿਹੇ ਬਾਬਿਆਂ ਦਾ ਨੈਕਸਸ ਹੈ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਰਲ ਮਿਲ ਕੇ ਠੱਗੀਆਂ ਠੋਰੀਆਂ ਚੱਲਦੀਆਂ?
ਦੇਖੋ ਆ ਕੰਧ ਤੋਂ ਪਾਰ ਆਪਾਂ ਨੂੰ ਨਹੀਂ ਪਤਾ ਕੀ ਹੋਣ ਡਿਆ।
ਜੀ।
ਉਹ ਅਕਾਲ ਪੁਰਖ ਇੱਕ ਆ, ਪਰਮਾਤਮਾ ਇੱਕ ਆ। ਬੰਦੇ ਨੂੰ ਬੰਦਾ ਕਦੀ ਕਿਸੇ ਨੂੰ ਭੇਜ ਸਕਦਾ, ਬੰਦੇ ਦਾ ਬੰਦਾ ਨੁਕਸਾਨ ਕਰ ਸਕਦਾ, ਫਾਇਦਾ ਨਹੀਂ ਕੋਈ ਕਰ ਸਕਦਾ। ਹਰ ਬੰਦਾ ਲਾਲਚ 'ਚ ਬੈਠਾ ਵਾ। ਅਸੀਂ ਰੱਬ ਦੀ ਹੋਂਦ ਨੂੰ ਚੈਲੰਜ ਕਰਨ ਡਏ। ਅੱਜ ਪੰਜਾਬ ਪੰਜਾਬ ਨਹੀਂ ਰਹਿਣ ਦਿੱਤਾ ਜਾ ਰਿਹਾ, ਪੰਜਾਬ ਨੂੰ ਹਰ ਬੰਦੇ ਦਾ ਜ਼ੋਰ ਲੱਗਣ ਡਿਆ।
ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਨਾ ਇਨਸਾਨ ਬਣਨ ਦੀ ਕਸਮ ਖਾਈ। ਅਸੀਂ ਸਹੁੰ ਖਾ ਲਈ ਕਿ ਅਸੀਂ ਬੂਟੇ ਵੱਢ ਦੇਣੇ, ਰੁੱਖ ਸਾੜ ਦੇਣੇ, ਪਾਣੀ ਬਰਬਾਦ ਕਰ ਦੇਣਾ, ਜਵਾਨੀ ਨੂੰ ਖਤਮ ਕਰ ਦੇਣਾ। ਔਰ ਸਰਕਾਰਾਂ ਵੀ ਉਦਾਂ ਦੀਆਂ ਹੋ ਗਈਆਂ। ਅੱਜ ਡੇਰੇ ਇੰਨੇ ਹੋ ਗਏ ਆ, ਗੁਰੂ ਸਾਹਿਬ ਦੇ ਦੱਸੇ ਹੋਏ ਸਿਧਾਂਤ ਤੋਂ ਭਟਕਾਤਾ ਸਾਨੂੰ। ਔਰ ਅੱਜ ਵਿਵਾਦ, ਹਰ ਚੀਜ਼ ਤੇ ਵਿਵਾਦ। 15 ਤੋਂ 20 ਮਿੰਟ ਬਾਅਦ ਭਾਜੀ ਤੁਸੀਂ ਦੇਖਿਆ ਹੋਣਾ ਖਬਰ ਬਦਲ ਜਾਂਦੀ ਆ। ਮੀਡੀਆ ਵੀ ਕਨਫਿਊਜ਼ ਹੋ ਗਿਆ ਕਿ 10 ਮਿੰਟ ਪਹਿਲਾਂ ਖਬਰ ਜਿਹੜੀ ਬ੍ਰੇਕਿੰਗ ਚੱਲਣ ਹੁੰਦੀ, 15 ਮਿੰਟ ਬਾਅਦ ਹੋਰ ਨਵੀਂ ਖਬਰ ਆ ਜਾਂਦੀ। ਔਰ ਹਾਲਾਤ ਪੰਜਾਬ ਦੇ ਕਿਹੜੇ ਬੰਨੇ, ਸਭ ਤੋਂ ਵੱਡਾ ਨਸ਼ੇ ਦਾ ਜਿਹੜਾ ਨੈਕਸਸ ਆ ਉਹ ਟਰੈਵਲ ਏਜੰਟਾਂ ਦੇ ਨਾਲ ਜੁੜਦਾ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਚੰਗੇ ਲੋਕ ਵੀ ਹੈਗੇ ਨੇ, ਪਰ
ਜੀ ਬਈ ਇਹਨਾਂ ਦਾ ਠੱਗੀ ਦਾ ਤਰੀਕਾ ਕੀ ਆ? ਮੰਨ ਲਓ ਕਿ ਕਿਵੇਂ ਬਹਿਲਾ ਫੁਸਲਾ ਕੇ ਪੈਸੇ ਲਏ ਗਏ, ਆਖਿਆ ਕੀ ਗਿਆ ਸੀ ਵੀ ਐਂ ਹੋ ਜਾਊਗਾ ਜਿਹੜਾ ਹੋਇਆ ਨਹੀਂ। ਆਪਾਂ ਨੂੰ ਤਰੀਕਾ ਵੀ ਪਤਾ ਲੱਗੇ ਨਾ, ਕਿਉਂਕਿ ਹੋਰ ਵੀ ਕਰਨਗੇ ਇਹ।
ਦੇਖੋ, ਸਭ ਤੋਂ ਪਹਿਲਾਂ ਕੀ ਹੁੰਦਾ ਵਾ, ਜਦੋਂ ਪੇਪਰ ਆਉਂਦਾ ਨਾ, ਅਖਬਾਰ ਆਉਂਦੀ ਸਵੇਰੇ, ਉਹਦੇ ਵਿੱਚ ਇਹਨਾਂ ਦੇ ਨਾ ਇੱਕ ਪੇਪਰ ਦੇ ਪੇਜ ਆਉਂਦੇ ਆ।
ਜੀ
ਉਹ ਫਿਰ ਨੌਜਵਾਨ ਜਦੋਂ ਇੱਥੇ ਰੁਜ਼ਗਾਰ ਨਹੀਂ ਮਿਲਦਾ ਤੇ ਉਹ ਕਿਤੇ ਨਾ ਕਿਤੇ ਫੋਨ ਲਾ ਪੈਂਦੇ ਆ। ਉਹ ਫਿਰ ਕੁੜੀਆਂ ਰੱਖੀਆਂ ਨਾ, ਉਹ ਕਾਲ ਕਰ ਕਰਕੇ ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓ ਸਰ, ਤੁਹਾਡੀ ਫਾਈਲ ਮਹੀਨੇ 'ਚ ਤੁਹਾਨੂੰ ਇੱਦਾਂ ਚੱਲ ਜਾਣਾ, ਕਿਸੇ ਨੇ ਇੰਗਲੈਂਡ, ਅਮਰੀਕਾ, ਕੈਨੇਡਾ, ਤੁਹਾਨੂੰ ਉੱਥੇ ਕੰਮ ਮਿਲ ਜਾਣਾ ਸਰ, ਤੁਹਾਨੂੰ ਟਰਾਲੇ ਤੇ ਕੰਮ ਮਿਲ ਜਾਣਾ, ਉੱਥੇ ਮਿਲ ਜਾਣਾ। ਜਦ ਕਿ ਉੱਥੋਂ ਜਿੰਨੇ ਲੋਕ ਡਿਪੋਰਟ ਹੋ ਕੇ ਆਏ, ਕਿੰਨੇ ਲੋਕ ਜਿਹੜੇ ਆ ਉਹ ਅੱਧਿਓਂ ਜ਼ਿਆਦਾ ਜੰਗਲਾਂ ਦੇ ਵਿੱਚ ਆਪਣੀਆਂ ਜਾਨਾਂ ਗਵਾ ਬੈਠੇ, ਪਰ ਪਰਿਵਾਰ ਇੱਥੋਂ ਚੁੱਕ ਕੇ ਕਰਜ਼ਾ ਦਿੰਦਾ।
ਜੀ।
ਇਦਾਂ ਹੀ ਮੇਰੇ ਹਲਕਾ ਅੰਮ੍ਰਿਤਸਰ ਜ਼ਿਲ੍ਹੇ ਤੋਂ ਇੰਡੋਨੇਸ਼ੀਆ ਦੇ ਵਿੱਚ ਦੋ ਨੌਜਵਾਨ ਫਸ ਗਏ ਸੀ, ਇੱਕ ਅਜਨਾਲੇ ਦਾ, ਇੱਕ ਅਟਾਰੀ ਦਾ, ਔਰ ਉਹਨਾਂ ਦੇ ਹੱਥ ਕੜੀਆਂ ਲੱਗੀਆਂ ਸੀ ਤੇ ਕਿੰਨਾ ਵਿਵਾਦਤ ਮੁੱਦਾ ਹੋਇਆ, ਕੋਈ ਨਹੀਂ ਗਿਆ। ਇੰਡੋਨੇਸ਼ੀਆ ਕਮਿਸ਼ਨ ਦੇ ਵਿੱਚ ਅੰਮ੍ਰਿਤਸਰ ਦਾ ਐਮਪੀ ਵਿਚਾਰਾ ਮਗਰ ਗਿਆ। ਪਰ ਜਦੋਂ ਇਹੋ ਜਿਹੇ ਲੋਕਾਂ ਦੇ ਮਗਰ ਨੁਮਾਇੰਦੇ ਜਾਂ ਸਮਾਜ ਸੇਵੀ ਜਾਂ ਮੀਡੀਆ ਕੀ ਕਰੂਗਾ, ਜਦੋਂ ਉੱਥੇ ਧੜਾ ਧੜ ਬੈਠੇ ਏਸੀ ਵਾਲੇ ਕਮਰਿਆਂ 'ਚ ਡੀਸੀ ਲਾਇਸੈਂਸ ਜਾਰੀ ਕਰੀ ਜਾਂਦੇ ਇਹਨਾਂ ਦੇ, ਨਾ ਇਹਨਾਂ ਦਾ ਇਹ ਵਹਿੰਦੇ ਆ ਵੀ ਇਹਨਾਂ ਦਾ ਤਜਰਬਾ ਕੀ, ਇਹਨਾਂ ਖੁਦ ਕਦੀ ਟਰੈਵਲ ਕੀਤਾ, ਨਾ ਇਹਨਾਂ ਦਾ ਇਹ ਵਹਿੰਦੇ ਵੀ ਇਹਨਾਂ ਦੀ ਸਟੱਡੀ ਕਿੰਨੀ ਆ, ਇਹਨਾਂ ਨੂੰ ਨੌਲੇਜ ਕੀ ਆ, ਇਹਨਾਂ ਦਾ ਬੈਂਕ ਬੈਲੈਂਸ ਕੀ। ਘੱਟੋ ਘੱਟ 5 ਤੋਂ 7 ਕਰੋੜ ਰੁਪਈਆ ਜਿਹੜਾ ਡੀਸੀ ਪਹਿਲਾਂ ਇਹਨਾਂ ਨੂੰ ਖਾਤੇ 'ਚ ਜਮ੍ਹਾਂ ਕਰਾਵੇ, ਜੇ ਕਿਤੇ ਕੱਲ ਨੂੰ ਭੱਜ ਜਾਣ, ਇਹਨਾਂ ਦੇ ਪੈਸੇ ਮੋੜੇ ਜਾਣ, ਫਿਰ ਇਹਨਾਂ ਦੀ ਪ੍ਰਾਪਰਟੀ ਪਹਿਲਾਂ ਵੇਖੀ ਜਾਵੇ।
ਜਿਨ੍ਹਾਂ ਦੇ ਤੁਸੀਂ ਕਹਿ ਰਹੇ ਹੋ ਕਿ ਉਹ ਕਾਰਵਾਈਆਂ ਕਰਨ, ਤੁਸੀਂ ਅੱਜ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਹੋ। ਸਵਾਲ ਤਾਂ ਪੁਲਿਸ ਪ੍ਰਸ਼ਾਸਨ ਦੇ, ਭਾਨਾ ਸਿੱਧੂ ਤਾਂ ਜਿਹੜਾ ਇਸ ਮਸਲੇ ਨਾਲ ਬਹੁਤ ਐਕਟਿਵ ਰਿਹਾ, ਉਹ ਤਾਂ ਸਿੱਧਾ ਦੋਸ਼ ਹੀ ਪੁਲਿਸ ਤੇ ਲਾਉਂਦਾ ਹੈ, ਸਰਕਾਰਾਂ ਤੇ ਲਾਉਂਦਾ ਹੈ ਕਿ ਮਿਲੇ ਹੋਏ ਨੇ ਤਾਂ ਹੀ ਹੁੰਦਾ ਇਹ ਸਾਰਾ ਕੁਝ ਚੱਲ।
ਬਿਲਕੁਲ, ਈਓ ਵਿੰਗ ਪੰਜਾਬ ਦੇ ਜਿੰਨੇ ਨੇ, ਜਿੰਨੇ ਪੰਜਾਬ ਦੇ ਈਓ ਵਿੰਗ ਨੇ, ਉਹ ਸਾਰੇ ਈਓ ਵਿੰਗਾਂ ਦੇ ਵਿੱਚ ਜਿੰਨੇ ਬੰਦੇ ਬੈਠੇ ਆ ਨਾ, ਲੋਕੀ ਰੋਂਦਿਆਂ ਜਾਂਦੇ ਆ, ਤੜਫਦਿਆਂ ਜਾਂਦੇ। ਉਹ ਕੰਪਲੇਂਟ ਮਾਰਕ ਕਰਕੇ ਜੀ ਉਹ ਈਓ ਵਿੰਗ 'ਚ ਘੱਲਤੀ। ਈਓ ਵਿੰਗ 'ਚ ਜਿਹੜੇ ਬੰਦੇ ਬੈਠੇ ਆ, ਉਹ ਜਾਂਦੇ ਬੰਦੇ ਨੂੰ ਲਿਆਓ, ਫਿਰ ਅਸੀਂ ਜਾਣਾ ਉੱਥੇ, ਮਿਲੋ ਸਾਨੂੰ। ਜਿਹੜਾ ਬੰਦਾ ਪਹਿਲਾਂ ਹੀ ਮਰਿਆ, ਮਰੇ ਨੂੰ ਕੀ ਮਾਰਨਾ, ਮੁਰਦੇ ਦੇ ਮੂੰਹ 'ਚ ਘਿਓ ਪਾਉਂਦਾ ਕਿ ਉੱਥੇ ਅੱਧੇ ਜਾਂਦੇ ਬੰਦੇ ਤੇ ਉੱਥੇ ਟੁੱਟ ਜਾਂਦੇ ਵੀ ਸਾਨੂੰ ਕਿਸੇ ਨੇ ਕੀ ਇਨਸਾਫ ਦੇਣਾ।
ਉਹ ਅੱਗੋਂ ਹੋਰ ਛਿੱਲ ਪੱਟਦੇ, ਉਹ ਵੀ ਪੈਸੇ ਮੰਗਦੇ।
ਉਹਨਾਂ ਨੂੰ ਪਤਾ ਕੀ ਕਹਿੰਦੇ, ਸਵਾਲ ਕਿਹੋ ਕਿਹੋ ਜਿਹੇ ਕਰਦੇ, ਉਹ ਯਾਰ ਤੁਹਾਡੀ ਡਿਊਟੀ ਆ, ਉਹ ਫਸ ਗਿਆ, ਉਹ ਟੈਕਸ ਦੇ ਰਿਹਾ ਤੁਹਾਨੂੰ, ਉਹਨੇ ਆਉਣਾ ਨਹੀਂ ਤੁਹਾਡੇ ਕੋਲ। ਉਹ ਜਦੋਂ ਕਿਤੇ ਜਾਂਦੇ ਉਹਨੂੰ ਕਹਿੰਦੇ ਲੈ ਸਾਨੂੰ ਪੁੱਛ ਕੇ ਦਿੱਤੇ ਸੀ, ਜੇ ਉਹਨੂੰ ਦਿੱਤੇ ਆ ਤੇ ਹੁਣ ਅਸੀਂ ਉੱਥੇ ਜਾਣਾ, ਸਾਨੂੰ ਤੇਲ ਥੋੜੀ ਮਿਲਦਾ ਵਾ।
ਅੱਧਿਓਂ ਜ਼ਿਆਦਾ ਤੇ ਕਹਿ ਦਿੰਦੇ, ਬਹਾਨਾ ਮਾਰ ਦਿੰਦੇ ਹਾਈ ਕੋਰਟ ਚੱਲੇ ਆ, ਥਾਣਿਆਂ 'ਚ ਹੈ ਹੀ ਨਹੀਂ। ਫਿਰ ਕਿਤੇ ਨਾ ਕਿਤੇ ਜੇ ਕੋਈ ਸਿਫਾਰਿਸ਼ ਪਾ ਕੇ ਕਿਤੇ ਮਗਰ ਕੋਈ ਘੱਲਦਾ, 420 ਦੀ ਜ਼ਮਾਨਤ ਜਿਹੜੀ ਉਸੇ ਵੇਲੇ ਹੋ ਜਾਂਦੀ। ਮਿੰਟ ਲੱਗਦਾ, 420 ਦੀ ਜ਼ਮਾਨਤ ਵਕੀਲ ਕਰਾ ਦਿੰਦੇ।
ਤੇ ਫਿਰ ਦਫ਼ਤਰ ਦਾ ਨਾਮ ਬਦਲਿਆ, ਫਿਰ ਕੰਮ ਉਹੀ ਸ਼ੁਰੂ।
ਦਫ਼ਤਰ ਦਾ ਕੰਮ ਉਹੀ। ਮੈਂ ਕਿਹਾ ਜੀ, ਇਹਨਾਂ ਦੇ ਏਜੰਟਾਂ ਦਾ ਅੱਜ ਬਹੁਤ ਵੱਡਾ ਨੈਕਸਸ ਆ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ। ਜੇ ਸਹੀ ਸਮਾਂ ਰਹਿੰਦਿਆਂ ਨਾ ਤੋੜਿਆ, ਜਿਹੜੇ ਨੌਜਵਾਨਾਂ ਦੇ ਪੈਸੇ ਇਹ ਲੋਕ ਮਾਰ ਲੈਂਦੇ, ਜਾਂ ਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਮੌਤ ਹੋਊ ਤੇ ਜਾਂ ਨਸ਼ੇ 'ਚ ਜਾਊ।
ਜੀ।
ਜਿਹਦੇ ਪੈਸੇ ਹੀ ਮਾਰੇ ਗਏ, ਉਹ ਕਰੂਗਾ ਕੀ? ਹੁਣ ਇਸ ਬੰਦੇ ਦੀ ਇੱਕ ਅੱਖ ਚਲੀ ਗਈ। ਇਹ ਬੰਦਾ ਜਦੋਂ ਕਰਜ਼ੇ ਥੱਲੇ ਆ ਗਿਆ, ਵਿਚਾਰਾ ਲੋਹਾ ਕੁੱਟ-ਕੁੱਟ ਕੇ ਇੰਨਾ ਡਿਪਰੈਸ਼ਨ 'ਚ ਚਲ ਗਿਆ ਵੀ ਆਪਣੀ ਅੱਖ 'ਚ ਸਰੀਆ ਵੱਜ ਗਿਆ।
ਕੀ ਬਾਈ ਜੀ, ਕੰਮ ਕੀ ਕਰਦੇ ਹੋ ਜੀ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਵੈਲਡਿੰਗ ਦਾ ਕੰਮ ਕਰਦਾ।
ਤੇ ਇਹ ਕਿੰਨੇ ਪੈਸੇ ਤੁਸੀਂ ਦਿੱਤੇ ਆ, ਜਿਵੇਂ ਇਹਨਾਂ ਨੇ ਦੱਸਿਆ ਪਹਿਲਾਂ?
ਮੈਂ ਇੱਕ 5 ਲੱਖ ਇੱਕ ਦਿੱਤਾ ਤੇ 7 ਲੱਖ ਇੱਕ ਦਿੱਤਾ।
ਹੂੰ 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 ਅੱਛਾ, 5 ਲੱਖ ਤੁਸੀਂ ਆਪ ਦਾ ਦਿੱਤਾ ਸੀ ਕਿ ਆਪਣੇ ਭਾਈ ਦਾ?
ਹਾਂਜੀ, ਮੈਂ ਆਪਣਾ ਦਿੱਤਾ, ਹਾਂ ਹਾਂ, 7 ਲੱਖ ਉਹਨਾਂ ਦਾ ਦਿੱਤਾ।
ਜੀ। ਤਾਂ ਜਿਵੇਂ ਤੁਸੀਂ ਦੱਸਿਆ ਕਿ ਵੈਲਡਿੰਗ ਦਾ ਕੰਮ ਕਰਦੇ ਹੋ, ਖਾਸਾ ਮਿਹਨਤ ਵਾਲਾ ਕੰਮ ਹੈ, ਜਿਵੇਂ ਦੱਸ ਰਹੇ ਬਾਈ ਕਿ ਉਸ ਤੋਂ ਬਾਅਦ ਪਰੇਸ਼ਾਨੀ ਵੀ ਹੋਈ, ਮਾਨਸਿਕ ਤਣਾਅ ਵੀ ਹੋਇਆ।
ਹਾਂ ਸਰ, ਹੋਇਆ ਹੀ ਆ, ਜਿੱਦਾਂ ਕਰਜ਼ਾ ਕੁਰਜ਼ਾ ਚੁੱਕਿਆ ਸੀ, ਲਿਮਟ ਲੁਮਟਾਂ ਬਣਾਈਆਂ ਸੀ ਤੇ ਹੁਣ ਤੇ ਉਹਨਾਂ ਦਾ ਕਰਜ਼ਾ ਵਿਆਜ ਵੂਜ ਵੀ ਨਹੀਂ ਮੁੜ ਰਿਹਾ। ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਜੇ ਸਾਨੂੰ ਪੈਸੇ ਸਾਡੇ ਵਾਪਸ ਆ ਜਾਣ ਤੇ ਅਸੀਂ ਜਿਹਦੇ ਕੋਲ ਲਏ ਆ ਉਹਦੇ ਵਾਪਸ ਕਰ ਦਈਏ।
ਜੀ। ਤੇ ਕਿੱਥੇ ਕਿੱਥੇ ਤੁਸੀਂ ਗਏ, ਥਾਣਿਆਂ ਦੇ ਵਿੱਚ ਗਏ, ਪੁਲਿਸ ਪ੍ਰਸ਼ਾਸਨ ਨੇ ਕਿਹੋ ਜਿਹੀ ਸੁਣਵਾਈ ਕੀਤੀ, ਕਿਸੇ ਨੇ ਸੁਣੀ ਤੁਹਾਡੀ ਗੱਲ?
ਨਹੀਂ, ਕਿਸੇ ਦੀ ਸੁਣਵਾਈ ਨਹੀਂ ਕੀਤੀ। ਮੈਂ ਜੰਡਿਆਲਾ ਗੁਰੂ ਸਾਡੇ ਐਮਐਲਏ ਸਾਹਿਬ ਆ, ਮੈਂ ਉਹਨਾਂ ਦੇ ਕੋਲ ਗਿਆ ਸੀ। ਉਹਨਾਂ ਫਿਰ ਇਹਨਾਂ ਭਾਜੀ ਨੂੰ ਕਹਿ ਕੇ ਤੇ ਫਿਰ ਮੇਰੇ ਨਾਲ ਭੇਜਿਆ। ਇਹ ਭਾਜੀ ਮੇਰੇ ਨਾਲ ਆਏ ਤੇ ਉਹਨਾਂ ਨੇ ਕਿਹਾ ਵੀ ਚੱਲ ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਨਾਲ ਜਾਓ ਇਹਨਾਂ ਦੇ।
ਅੱਜ ਵਿੱਤੀ ਹਾਲਾਤ ਕੀ ਨੇ ਤੁਹਾਡੇ, ਫਾਈਨੈਂਸ਼ੀਅਲ ਕੰਡੀਸ਼ਨ ਕੀ ਹੈ, ਪੈਸਾ ਘਰੋਂ ਦਿੱਕਤ ਹੋ ਰਹੀ ਹੈ ਇਸ ਵੇਲੇ?
ਤੇ ਹਾਂ ਸਰ, ਹੋ ਤਾਂ ਰਹੀ ਆ। ਜਿਹਦੇ ਤੇ ਮੰਨ ਲਓ ਕਿ ਪੈਸੇ ਜਿਹਦੇ ਕੋਲ ਲਏ, ਲੈ ਕੇ ਦਿੱਤੇ ਸੀ, ਉਹਦੇ ਅੱਜ ਕੱਲ ਫਿਰ ਤੁਹਾਨੂੰ ਪਤਾ ਜਿੰਨੇ ਲੈਣੇ ਉਹ ਤੇ ਜਾਨ ਖਾਣੀ ਆ। ਉਹ ਮੰਗ ਰਹੇ ਆ ਪੈਸੇ ਵੀ ਚੱਲ ਸਾਡਾ ਮੂਲ ਨਹੀਂ ਦੇਣਾ ਤੇ ਸਾਡਾ ਵਿਆਜ ਦੇ ਦਿਓ। ਹੁਣ ਵਿਆਜ ਦੋ ਤਿੰਨ ਵਾਰੀ ਮੈਂ ਦਿੱਤਾ ਵਾ, ਹੁਣ ਫਿਰ ਵੀ ਦੇਖਦੇ ਆ ਕੋਈ ਨਾ ਕੋਈ ਕਾਰੋਬਾਰ ਕਰਕੇ ਕੋਈ ਨਾ ਕੋਈ ਉਹਨਾਂ ਨੂੰ ਵਿਆਜ ਮੋੜਾਂਗੇ।
ਜੀ
ਮੋੜਨ ਤੋਂ ਬਾਅਦਾਂ ਫਿਰ ਜਦੋਂ ਇਧਰੋਂ ਪੈਸੇ ਜੇ ਇਹ ਆ ਵੀ ਜੇ ਮਿਲ ਜਾਣ ਤੇ ਵਧੀਆ ਗੱਲ ਆ, ਮਿਲ ਜੂ ਤੇ ਫਿਰ ਵਾਪਸ ਕਰ ਦੋ।
ਜੀ। ਤਾਂ ਬਿਲਕੁਲ ਬਈ, ਇਹ ਵੀ ਇੱਕ ਕਿਉਂਕਿ ਮਾਨਸਿਕ ਪਰੇਸ਼ਾਨੀ ਹੋ ਜਾਂਦੀ ਹੈ, ਜਿਹਨੇ ਜੇ ਕੋਈ ਇੱਜ਼ਤਦਾਰ ਬੰਦਾ ਰਹਿਣ ਵਾਲਾ ਤਾਂ ਉਹ ਇਸ ਚੀਜ਼ ਤੋਂ ਭੱਜਦਾ, ਡਰਦਾ, ਲੁਕਦਾ, ਫਿਰ ਕਈ ਵਾਰੀ ਗਲਤ ਕਦਮ ਵੀ ਚੁੱਕਦਾ।
ਬਿਲਕੁਲ, ਮੇਰੇ ਹਲਕੇ ਤੋਂ ਸਾਬਕਾ ਵਿਧਾਇਕ ਨੇ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਉਹਨਾਂ ਨੇ ਮੇਰੇ ਧਿਆਨ 'ਚ ਜਦੋਂ ਇਹਨਾਂ ਦਾ ਲਿਆਂਦਾ ਨਾ ਵੀ ਤੁਸੀਂ ਯਾਰ ਇਹਦੇ ਨਾਲ ਜਾਓ, ਜਿੱਥੇ ਲੋੜ ਹੈ ਮੈਂ ਵੀ ਨਾਲ ਜਾਊਂ। ਉਹ ਭਰਾ ਸਾਡਾ ਬੜਾ ਵਧੀਆ, ਉਹਨੇ ਮਦਦ ਕੀਤੀ ਆ। ਸਾਰੇ ਡਾਕੂਮੈਂਟ ਜਦੋਂ ਉਹਨਾਂ ਨੇ ਵਿਖਾਏ ਵੀ ਸਾਰਾ ਕੁਝ ਹੀ ਜਾਲੀ ਆ, ਆ ਸਾਰੇ ਆ ਏਜੰਟਾਂ ਦੇ ਦਿੱਤੇ ਆ ਔਰ ਇਹ ਸਾਰੇ ਜਾਲੀ ਆ, ਔਰ ਆ ਪੇਪਰ ਜਿਹੜੇ ਆ ਇਹਨਾਂ ਦੇ ਦਿੱਤੇ ਹੋਏ ਆ, ਔਰ ਇਦਾਂ ਹੀ ਆ ਦਫ਼ਤਰ ਦਾ ਆ ਕਾਲਿੰਗ ਆ, ਜਿਹੜੇ ਸਟਾਮ ਆ ਸਰਕਾਰ ਦੇ ਰਜਿਸਟਰੀਆਂ 'ਚ ਵਰਤੇ ਜਾਂਦੇ ਅੱਜ ਕੱਲ੍ਹ ਏਜੰਟ ਵੀ ਵਰਤਦੇ।
ਜੀ। ਇਹ ਫੋਟੋਆਂ ਵੀ ਨੇ, ਇਹ ਇਹਨਾਂ ਦੇ ਸਟਾਫ ਦੀਆਂ ਫੋਟੋਆਂ।
ਇਹ ਮੈਡਮ ਜਿਹੜੇ ਜਿਨ੍ਹਾਂ ਨੇ ਪੈਸੇ ਲਏ ਸੀਗੇ ਇਹਨਾਂ ਕੋਲ, ਜਿੰਨੀ ਵਾਰੀ ਪੈਸੇ ਲਏ ਇਹਨਾਂ ਫੋਟੋ ਖਿੱਚੀ। ਇੱਕ ਕੰਮ ਸਿਆਣਾ ਕੀਤਾ ਇਹਨਾਂ ਨੇ, ਔਰ ਇਹ ਬਿਲਡਿੰਗ ਹੈ, ਬਿਲਡਿੰਗ ਦੇਣ ਵਾਲਿਆਂ ਨੂੰ ਵੀ ਦੇਖੋ ਚਾਹੀਦਾ ਕਿਤੇ ਨਾ ਕਿਤੇ ਵੀ ਇਹੋ ਜਿਹੇ ਬੰਦਿਆਂ ਨੂੰ ਨਾ ਦਿਆ ਕਰਨ,
ਕਿਉਂਕਿ ਉਹ ਕਹਿਣਗੇ ਕਿ ਇਹਨਾਂ ਕੋਲ ਲਾਇਸੈਂਸ ਸੀ, ਅਸੀਂ ਦੇਖਿਆ ਲਾਇਸੈਂਸ ਸ਼ੁਦਾ ਕੰਮ ਕਰਨਗੇ।
ਲਾਇਸੈਂਸ ਤੇ।
ਸਵਾਲ ਤਾਂ ਇਹ ਆ ਵੀ ਲਾਇਸੈਂਸ ਹੀ ਜੇ ਕੋਈ ਜਣਾ ਖਣਾ ਲੈ ਰਿਹਾ ਤਾਂ ਫਿਰ ਉੱਥੇ ਕੰਮ ਖਰਾਬ ਹੁੰਦਾ ਸਾਰਾ।
ਇਹ ਉਹ ਮੈਡਮਾਂ ਨੇ ਜਿਹੜੀਆਂ ਕਾਲ ਕਰਕੇ ਪੰਜਾਬ ਦੇ ਨੌਜਵਾਨੋਂ ਤੁਹਾਨੂੰ ਝਾਂਸੇ 'ਚ ਫਸਾਉਂਦੀਆਂ, ਬਚ ਜਾਓ ਇਹਨਾਂ ਤੋਂ, ਬਚੋ ਬਸ। ਇਹ ਉਹ ਮੈਡਮਾਂ ਨੇ ਜਿਹੜੀਆਂ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ 'ਚ ਲੱਗੀਆਂ। ਤੁਸੀਂ ਦੇਖੋ, ਧੀਆਂ ਦਾ ਸਤਿਕਾਰ ਕਰਦੇ, ਹਰ ਬੰਦਾ ਸਤਿਕਾਰ ਕਰਦਾ, ਪਰ ਅੱਜ ਕਿਹੜੇ ਬੰਨੇ ਨੂੰ ਤੋਰਤਾ। ਹੋਰ ਵੀ ਕੰਮ ਬਹੁਤ ਆ। ਇਹ ਕਾਲ ਕਰਕੇ ਜਦੋਂ ਬੰਦੇ ਨੂੰ ਝਾਂਸੇ 'ਚ ਲਿਆਉਂਦੀਆਂ ਨਾ ਇੰਨੇ ਤਰੀਕੇ ਨਾਲ, ਸਰ ਤੁਹਾਡਾ ਵੀਜ਼ਾ ਆ ਗਿਆ, ਸਰ ਤੁਸੀਂ ਆ ਜਾਓ, ਤੁਹਾਡਾ ਕੰਮ ਹੋ ਗਿਆ ਜੀ, ਤੁਸੀਂ ਪਰਸੋਂ ਫਲਾਈਟ ਤੇ ਜਾਣਾ।
ਇਹ ਹੁਣ ਕਹਿ ਦਿੰਦੀਆਂ ਕਿ ਅਸੀਂ ਤਾਂ ਮੁਲਾਜ਼ਮ ਆ, ਪਰ ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ ਕਿ ਤੁਸੀਂ ਭਾਵੇਂ EMPLOYEE ਹੋ, ਅਕਸਰ ਇਹ ਤਾਂ ਹੈ ਨਹੀਂ ਵੀ ਇਹਨਾਂ ਤੋਂ ਠੱਗੀ ਲੁਕੀ ਨਾ ਹੋਵੇ, ਇਹਨਾਂ ਨੂੰ ਪਤਾ ਹੀ ਹੁੰਦਾ ਕਿ ਆਹ ਚੱਲ ਰਿਹਾ ਸਾਡੇ ਦਫ਼ਤਰ ਦੇ ਵਿੱਚ, ਅਸੀਂ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਪਤਾ ਹੁੰਦਾ। ਜੇ ਇਹਨਾਂ ਨੂੰ 20-25 ਹਜ਼ਾਰ ਰੁਪਈਆ ਮਿਲਦਾ ਵਾ ਤੇ ਇਹਦੇ ਚੋਂ ਕਮਿਸ਼ਨ ਅਲੱਗ ਮਿਲਦੀ ਆ ਵੀ ਤੁਸੀਂ ਜਿੰਨੇ ਲੋਕਾਂ ਨੂੰ ਲਿਆਓਗੇ ਝਾਂਸੇ 'ਚ ਲਿਆ ਕੇ, ਜਦੋਂ ਉਹ ਲੋਕ ਆ ਜਾਂਦੇ ਵਿਚਾਰੇ, ਪੰਜਾਬ ਦੇ ਲੋਕ ਜਜ਼ਬਾਤੀ ਲੋਕ ਨੇ, ਉਹ ਜਦੋਂ ਕਿਤੇ ਗੱਲਾਂ 'ਚ ਆ ਜਾਂਦੇ ਨੇ ਤੇ ਫਿਰ ਕਿਤੇ ਨਾ ਕਿਤੇ ਧੋਖੇ ਦਾ ਸ਼ਿਕਾਰ ਹੁੰਦੇ। ਅੱਧਿਓਂ ਜ਼ਿਆਦਾ ਤੇ ਸ਼ਰਮ ਦੇ ਡਰਦੇ ਨਹੀਂ ਦੱਸਦੇ। ਕਈ ਲੋਕ ਆਪਣੀ ਪੈਲੀ ਘਰ-ਬਾਰ ਵੇਚ ਕੇ ਵਿਚਾਰੇ ਅੱਜ ਸੜਕਾਂ ਤੇ ਆ ਗਏ। ਇਹੋ ਜਿਹੇ ਹਾਲਾਤ ਹੋ ਗਏ ਨੇ। ਔਰ ਪੰਜਾਬ ਦੇ ਨੌਜਵਾਨੀ ਨੂੰ ਜਿੱਥੇ ਨਸ਼ਿਆਂ ਤੋਂ ਬਚਾਉਣ ਦੀ ਲੋੜ ਆ, ਆਪਾਂ ਇਹ ਤੇ ਕਹੀ ਜਾਂਦੇ ਵੀ ਗੋਰੇ ਕੰਮ ਕਰਨ ਆਉਣਗੇ ਇੱਥੇ ਪੰਜਾਬ 'ਚ, ਗੋਰੇ ਕੰਮ ਕਰਨ ਆਉਣਗੇ। ਸਾਲ ਰਹਿ ਗਿਆ ਇੱਕ, ਗੋਰੇ ਤੇ ਕੰਮ ਕਰਨ ਆਏ ਨਹੀਂ, ਤੁਹਾਡੇ ਲੋਕਾਂ ਨੂੰ ਡਿਪੋਰਟ ਕਰ ਕਰਕੇ ਹੋਰ ਘੱਲਣ ਡਿਆ। ਔਰ ਕਿੱਥੇ ਅੱਜ ਨੌਕਰੀਆਂ ਸੜਕਾਂ ਤੇ ਵੇਖੋ, ਕਹਿੰਦੇ ਸੀ ਮਤਲਬ 31 ਮਈ ਨੂੰ ਨਸ਼ਾ ਖਤਮ ਹੋ ਜਾਣਾ ਜੀ। ਆ ਕਿੱਥੇ ਨਸ਼ਾ ਖਤਮ? ਸੜਕਾਂ ਤੇ ਥਾਂ ਥਾਂ ਤੇ ਨਸ਼ੇੜੀ ਘੁੰਮਣ ਡਿਆ। ਹਰ ਜਗ੍ਹਾ ਤੇ ਲਿਖਿਆ, ਪਬਲਿਕ ਪਲੇਸ ਦੇ ਵਿੱਚ ਲਿਖਿਆ ਹੁੰਦਾ ਨੋ ਸਮੋਕਿੰਗ, ਜਿਹੜਾ ਮਰਜ਼ੀ ਸਿਗਰਟਾਂ ਬੀੜੀਆਂ ਫੜ ਕੇ ਖੁੱਲੇਆਮ। ਇਹ ਚੀਜ਼ਾਂ ਪੰਜਾਬ ਦੀ ਧਰਤੀ ਤੇ ਨਹੀਂ ਸੀ। ਅਸੀਂ ਤੇ ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਕਰਦੇ ਹਾਂ, ਉਹ ਸਿਰਫ ਰਾਜ ਇੱਕ ਫੋਟੋਆਂ ਤੱਕ ਸੀਮਤ ਰਹਿ ਗਿਆ। ਉਸ ਦੇ ਰਾਜ ਦਾ ਪਤਾ ਨਹੀਂ ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਤੱਕ ਜਾਂਦਾ। ਸਾਡੇ ਲੀਡਰਾਂ ਨੂੰ ਨਹੀਂ ਪਤਾ, ਕਿਸੇ ਨੂੰ ਕੀ ਪਤਾ ਹੋਣਾ। ਜਿਹੜੀਆਂ ਸਲਵਾਰਾਂ ਹਰੀ ਸਿੰਘ ਨਲੂਏ ਦੇ ਡਰ ਨਾਲ ਮੁਗਲਾਂ ਨੇ ਪਾਈਆਂ ਸੀ, ਅੱਜ ਉਹ ਸਾਡੇ ਲੀਡਰ ਤੇ ਨੌਜਵਾਨ ਸ਼ੌਂਕ ਨਾਲ ਪਾਈ ਫਿਰਦੇ। ਸਾਡੀ ਜਵਾਨੀ ਦਾ ਅੱਧਿਓਂ ਜ਼ਿਆਦਾ ਬੇੜਾ ਗਰਕ ਇਸੇ ਕਰਕੇ ਹੋਇਆ ਕਿ ਅਸੀਂ ਆਪਣੀ ਵਿਰਾਸਤ ਨਾਲ ਆਪਣੇ ਲੋਕਾਂ ਨੂੰ।
ਇਹ ਤੇ ਨਵਜੋਤ ਸਿੱਧੂ ਵੀ ਪਾਉਂਦੇ ਆ ਸਲਵਾਰਾਂ ਤਾਂ।
ਤੇ ਫਿਰ ਕਿੱਥੋਂ ਤੱਕ ਸਿਆਣਪ ਆ ਨਵਜੋਤ ਸਿੰਘ ਸਿੱਧੂ ਜੇ ਪਾਉਂਦੇ ਹੋ ਕਿ ਸਿਆਣਪ ਆ? ਆਪਾਂ ਸਿਰਫ ਸ਼ੇਰਾਂ ਤੱਕ ਤੇ ਗੱਲਾਂ ਤੱਕ ਨਾ ਨਾ ਰੱਖੀਏ। ਪੰਜਾਬ ਦਾ ਇਤਿਹਾਸ ਤੇ ਪੰਜਾਬ ਦੀ ਵਿਰਾਸਤ ਕੀ ਸੀ? ਪੂਰੇ ਵਰਲਡ ਦੇ ਵਿੱਚ ਇੱਕ ਐਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਜਿਸ ਦੇ ਰਾਜ 'ਚ ਕੋਈ ਜੇਲ੍ਹ ਨਹੀਂ ਸੀ, ਜਿਸ ਦੇ ਰਾਜ ਦੇ ਵਿੱਚ ਹਰ ਕਿਸੇ ਨੂੰ ਇੱਕ ਸਮਾਨ ਦੇਖਿਆ ਜਾਂਦਾ ਸੀਗਾ, ਹਰ ਕਿਸੇ ਨੂੰ ਅਦਬ ਸਤਿਕਾਰ ਦਿੱਤਾ ਜਾਂਦਾ ਸੀ, ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਸੀ, ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਸੀ। ਅੱਜ ਕੱਲ੍ਹ ਤੇ ਬੋਲਦਾ ਕੋਈ ਮਗਰੋਂ ਫੜ ਕੇ ਮਿੰਟ ਚ ਅੰਦਰ, ਜੇ ਕੋਈ ਚੈਨਲ ਨੇ ਕਿਸੇ ਨੇ ਅਗੇਂਸਟ ਖਬਰ, ਚੱਲ ਚੈਨਲ ਬੰਦ। ਇਹ ਚੀਜ਼ਾਂ ਜਿਹੜੀਆਂ ਪੰਜਾਬ 'ਚ ਨਹੀਂ ਸੀ, ਨਾ ਇਹ ਪੰਜਾਬ ਦੀ ਵਿਰਾਸਤ ਸੀ। ਪੰਜਾਬ ਦਾ ਕਨਸੈਪਟ ਬੜਾ ਪਿਆਰਾ ਕਨਸੈਪਟ ਸੀ ਵੀ ਪੰਜਾਬ ਦੇ ਲੋਕ ਬੜੇ ਦਿਲਦਾਰ ਲੋਕ ਨੇ। ਜਦੋਂ ਕੋਈ ਪੰਜਾਬ 'ਚ ਆਉਂਦਾ ਸੀ ਤੇ ਵਿਸ਼ਵਾਸ ਕਰਦਾ ਹੁੰਦਾ ਸੀ ਵੀ ਇੱਕ ਸਰਦਾਰ ਬੈਠਾ ਵਾ ਤੇ ਇੱਥੇ ਸਾਡਾ ਪਰਿਵਾਰ ਸੇਫ ਆ। ਅੱਜ ਸਰਦਾਰਾਂ ਦੇ ਰੂਪ ਵਿੱਚ ਐਸੇ ਲੋਕ ਆ ਗਏ ਨੇ, ਉਹ ਬਾਣਾ ਪਾ ਕੇ ਜੋ ਮਰਜ਼ੀ ਉਹਨਾਂ ਕੋਲ ਗਲਤ ਮਲਤ ਕੰਮ ਕਰਾਈ ਜਾਓ। ਔਰ ਬਹੁਤ ਜ਼ਿਆਦਾ ਪੰਜਾਬ ਨੂੰ ਜਿੱਥੇ ਬਦਨਾਮ ਕੀਤਾ ਜਾ ਰਿਹਾ, ਉੱਥੇ ਹੀ ਅੱਜ ਠੱਗੀ ਦਾ ਸ਼ਿਕਾਰ ਵੀ ਪੰਜਾਬ ਦੇ ਲੋਕ ਹੋਣ ਡੇ। ਔਰ ਕਿਤੇ ਨਾ ਕਿਤੇ ਉਹ ਲੋਕ ਕਰਨ ਡਏ ਆ ਜਿਹੜੇ ਆਉਂਦੇ ਆ ਦਿੱਲੀ ਦੇ ਰਾਹ ਆ ਤੇ ਕੰਮ ਪੰਜਾਬ ਵਾਲਿਆਂ ਕੋਲ ਕਰਾ ਕੇ ਤੇ ਥੋੜਾ ਜਿਹਾ ਪੈਸੇ ਇਹਨਾਂ ਨੂੰ ਤੇ ਬਾਕੀ ਉਹ ਆਪ ਕਰਕੇ ਘਪਲਾ ਗਾਂਹ ਜਾਂਦੇ, ਤੇ ਫਿਰ ਉਹ ਕਿਤੇ ਨਾ ਕਿਤੇ ਜਿਹੜੇ ਠੱਗੇ ਜਾਂਦੇ ਲੋਕ, ਉਹ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਰੋਂਦੇ ਰਹਿੰਦੇ। ਹੁਣ ਇਸ ਬੰਦੇ ਦੀ ਇੱਕ ਅੱਖ ਚਲੀ ਗਈ
ਜੀ,
ਇਹਦੇ ਪਰਿਵਾਰ ਤੇ ਕੀ ਬੀਤਦੀ, ਅੱਜ ਦੇ ਹਾਲਾਤ ਇਹ ਜਾਣਦਾ। ਜਿਹੜੇ ਬੰਦਿਆਂ ਨੇ ਪੈਸੇ ਇਹਨੇ ਲੈ ਲਏ ਜਿਨ੍ਹਾਂ ਕੋਲ ਮੋੜਨੇ ਕਿੱਦਾਂ, ਉਹ ਕਿਤੇ ਨਾ ਕਿਤੇ ਜਿਹਨੇ ਉਹੀ ਕਮਾਉਣਾ ਉਹੀ ਖਾਣਾ, ਉਹ ਕਿੱਥੋਂ ਮੋੜੂਗਾ? ਅੱਜ ਦੇ ਸਮੇਂ 'ਚ ਗਰੀਬ ਗਰੀਬ ਹੋਈ ਜਾਂਦਾ, ਅਮੀਰ ਅਮੀਰ। ਹਾਲਾਤ ਬੜੇ ਔਖੇ ਨੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊ ਪੰਜਾਬ ਦੇ ਲਈ। ਇਸ ਕਰਕੇ ਬੜਾ ਅੱਜ ਚਿੰਤਾ ਦਾ ਵਿਸ਼ਾ ਵਾ, ਕਿਤੇ ਨਾ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ, ਜੇ ਅੱਜ ਡੀਜੀਪੀ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ, ਇੱਕ ਕਾਨੂੰਨ ਬਣ ਜੇ, ਟਰੈਵਲ ਏਜੰਟ ਕੋ ਘੱਟੋ ਘੱਟ 5 ਤੋਂ 7 ਕਰੋੜ ਰੁਪਈਆ ਡੀਸੀ ਸਾਹਿਬ ਲਾਇਸੈਂਸ ਦਾ ਮੰਗਣ ਤੇ ਲਾਇਸੈਂਸ ਲੈਣੇ ਬੰਦ ਕਰ ਦੇਣਗੇ ਇਹਨਾਂ ਦੀ।
ਜੀ। ਤੇ ਜਿਨ੍ਹਾਂ ਨੇ ਕਰੋੜਾਂ ਦੀ ਠੱਗੀਆਂ ਕੀਤੀਆਂ ਉਹ ਸ਼ਾਇਦ ਇਹ ਕਰੋੜਾਂ ਵੀ ਦੇ ਦੇਣਗੇ। ਸਵਾਲ ਤਾਂ ਇਹ ਹੈ ਕਿ ਸਖਤੀ ਕਿਸ ਤਰੀਕੇ ਕੀਤੀ ਜਾਏ, ਇਕੱਲਾ ਇਕੱਲਾ ਕੇਸ ਕੋਈ ਇਹ ਇਕੱਲੇ ਇਕੱਲੇ ਏਜੰਟ ਦਾ ਕੋਈ ਇਸ ਤਰੀਕੇ ਦੀ ਤਫਤੀਸ਼ ਹੋਵੇ ਜਾਂ ਮਹੀਨੇ ਬਾਅਦ ਇਹਨਾਂ ਦੀਆਂ ਲਿਸਟਾਂ ਚੈੱਕ ਹੋਣ, ਕਾਰਵਾਈ ਚੈੱਕ ਹੋਵੇ।
ਭਾਜੀ ਜਦੋਂ ਮਹੀਨੇ ਜਾਂਦੇ ਹੋਣਗੇ ਲਿਸਟਾਂ ਕਿੱਦਾਂ ਚੈੱਕ ਹੋ ਜਾਣਗੀਆਂ? ਈਓ ਵਿੰਗ 'ਚ ਮਹੀਨੇ ਜਾਂਦੇ ਆ, ਸਾਰੇ ਬੰਦੇ ਉਹਨਾਂ ਦੇ ਵਾਕਫ ਆ। ਤੁਸੀਂ ਅੱਜ ਮੈਂ ਨਾ ਵੇਖੋ, ਤੁਸੀਂ ਅੱਧਿਓਂ ਜ਼ਿਆਦਾ ਜਿਹੜੇ ਮੁਲਾਜ਼ਮ ਹੁਣ ਆਏ ਆ ਨਾ ਡਿਊਟੀਆਂ ਤੇ, 90% ਉਹਨਾਂ ਕੋਲ ਥਾਰ ਗੱਡੀਆਂ ਵਾ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ, ਏਡੇ ਏਡੇ ਮਹਿੰਗੇ ਫੋਨ, ਤਨਖਾਹ ਕਿਸੇ ਦੀ 25,000 ਕਿਸੇ ਦੀ 30,000 ਆ, ਉਹ ਕਿੱਥੋਂ ਆਉਂਦੀਆਂ? ਕਿੱਥੋਂ ਆਉਂਦੀਆਂ? ਕੋਈ ਕਾਰਨ ਹੈ ਨਾ। ਮਤਲਬ ਅਸੀਂ ਉਂਗਲ ਚੁੱਕੀਏ ਕਿਸੇ ਵੱਲ ਤੇ ਤੁਸੀਂ ਜਿਹਨੂੰ ਮਰਜ਼ੀ ਫੜੋ, ਤੁਹਾਡੇ ਵੱਲ ਕੋਈ ਉਂਗਲ ਚੁੱਕੇ ਤੇ ਬਾਅਦ ਚੋਂ ਤੁਸੀਂ ਕਹੋ ਇਦਾਂ ਕਿੱਦਾਂ। ਹਰ ਜਗ੍ਹਾ ਸਿਸਟਮ ਵਿਗੜ ਚੁੱਕਾ ਔਰ ਕਿਤੇ ਨਾ ਕਿਤੇ ਸਿਸਟਮ ਨੂੰ ਸੁਧਾਰਨ ਦੀ ਲੋੜ ਆ। ਅੱਜ ਪੰਜਾਬ ਦੀਆਂ ਸੜਕਾਂ ਤੇ ਗੱਡੀ ਚਾੜਨ ਲੱਗਿਆਂ ਇੱਕ ਗੱਲ ਸੋਚਣੀ ਪੈਂਦੀ ਵੀ ਜਿੱਥੇ ਤੇਲ ਪਵਾਉਣਾ ਵਾ ਉੱਥੇ ਟੋਲ ਟੈਕਸ ਵੀ ਦੇਣਾ ਪੈਣਾ। ਗਡਕਰੀ ਸਾਹਿਬ ਕਹਿੰਦੇ 30 ਕਿਲੋਮੀਟਰ ਦੇ ਦਾਇਰੇ 'ਚ ਟੋਲ ਪਲਾਜ਼ਾ ਨਹੀਂ ਹੋਊਗਾ, ਤੇ ਸਾਡੇ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ 6 ਟੋਲ ਪਲਾਜ਼ੇ ਨੇ ਆਲੇ ਦੁਆਲੇ ਹੀ।
ਇਹ ਟੋਲ ਵਾਲਾ ਢੋਲ ਕਹਿੰਦੇ, ਇਹ ਵੀ ਆਪਣੇ ਚੁਣੇ ਹੋਏ ਲੀਡਰਾਂ ਨੇ ਆਪਣੇ ਗਲ ਪਾਇਆ।
ਮੈਂ ਤੇ ਉਹੀ ਕਹਿਣ ਡਿਆ ਵੀ ਰੋਡ ਟੈਕਸ ਦਿੱਤਾ, ਫਿਰ ਟੋਲ ਟੈਕਸ ਕਾਹਦਾ? ਮੈਂ ਤੈਨੂੰ ਪੰਜਾਬੀ 'ਚ ਗੁੰਡਾ ਟੈਕਸ ਕਹਿੰਦਾ। ਗੁੰਡੇ ਪ੍ਰਵਾਸੀ ਲਿਆ ਕੇ ਬਹਾਏ ਆ, ਉਹ ਫੜ ਫੜ ਕੇ ਲੋਕਾਂ ਨੂੰ ਕੁੱਟ ਕਟਈਆ ਕਰਦੇ ਆ, ਔਰ ਜਦੋਂ ਕੋਈ ਨਹੀਂ ਦਿੰਦਾ ਤਾਂ ਚੰਗੇ ਭਲੇ ਜਿਹੜੇ ਉਹ ਕੋਈ ਪੱਗ ਫੜ ਕੇ ਬੈਠਾ ਹੁੰਦਾ ਰੋਣ ਡਿਆ, ਮੇਰੇ ਨਾਲ ਬੇਅਦਬੀ ਹੋ ਗਈ, ਮੇਰੇ ਨਾਲ ਇਦਾਂ। ਕਿਹਦੀ ਕਿਹਦੀ ਲੜਾਈ ਲੜੋਗੇ? ਅੱਜ ਪੰਜਾਬ ਦੇ ਲਈ ਬਹੁਤ ਚਿੰਤਾ ਦਾ ਵਿਸ਼ਾ। ਪੰਜਾਬੀਓ, ਆਪਾਂ ਸਿਰਫ ਗਾਲਾਂ ਹੀ ਕੱਢਣੀਆਂ ਜਾਣਦੇ ਆ। ਕੋਈ ਮਾੜੀ ਜੀ ਗੱਲ ਕਰਦਾ ਤੇ ਉਹਦੇ ਥੱਲੇ ਕਮੈਂਟਾਂ 'ਚ ਗੰਦੀਆਂ ਗਾਲਾਂ ਕੱਢ ਦਿੰਦੇ। ਕਦੀ ਕਿਸੇ ਨਾਲ ਖਲੋਣ ਲੱਗਿਆਂ ਇੱਕ ਗੱਲ ਸੋਚਿਆ ਕਰੋ ਕਿ ਜੇ ਗਾਲਾਂ ਕੱਢਣ ਡਏ ਆਪਾਂ ਆਪਣੇ ਪੰਜਾਬ ਦੇ ਕਿਸੇ ਭਰਾ ਨੂੰ, ਮਾਂ ਨੂੰ, ਭੈਣ ਨੂੰ ਕੱਢਣ ਡਏ, ਆਪਣਾ ਇਤਿਹਾਸ, ਆਪਣੀ ਵਿਰਾਸਤ ਕੀ ਸੀ? ਕੀ ਅਸੀਂ ਇੱਕ ਨਹੀਂ ਹੋ ਸਕਦੇ? ਜਿੰਨਾ ਚਿਰ ਤੱਕ ਪੰਜਾਬ ਦੇ ਲੋਕ ਨਾ ਸਿਆਣੇ ਹੋਣਗੇ, ਇੱਕ ਹੋਣਗੇ, ਓਨਾ ਚਿਰ ਤੱਕ ਨਾ ਠੱਗੀਆਂ ਦਾ ਕੰਮ ਰੁਕਣਾ, ਨਾ ਨਸ਼ੇ ਦਾ ਕੰਮ ਰੁਕਣਾ। ਸਰਕਾਰਾਂ ਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ, ਮੀਡੀਆ ਨੂੰ ਜੋ ਮਰਜ਼ੀ ਕਹਿ ਲਓ, ਉਹਨਾਂ ਨਹੀਂ ਕਰ ਸਕਦਾ ਇੱਕ ਬੰਦਾ।
ਜੀ, ਤਾਂ ਬਿਲਕੁਲ ਜਿਵੇਂ ਬਾਈ ਹੁਣਾਂ ਨੇ ਮੁੱਦਾ ਦੱਸਿਆ, ਸਿਰਫ ਇੱਕ ਏਜੰਟ ਦੀ ਇਹ ਗੱਲ ਨਹੀਂ, ਏਜੰਟਸ ਤੇ ਉਹਨਾਂ ਦੀਆਂ ਠੱਗੀ ਦੀਆਂ ਦੁਕਾਨਾਂ ਪੰਜਾਬ ਭਰ ਦੇ ਵਿੱਚ ਇਸ ਵੇਲੇ ਥਾਂ ਥਾਂ ਤੇ ਲੋਕਾਂ ਨੂੰ ਖਾ ਰਹੀਆਂ ਨੇ, ਲੋਕਾਂ ਦੀ ਜਾਨ, ਮਾਲ, ਪੈਸਾ ਸਭ ਕੁਝ ਲੁੱਟ ਰਹੀਆਂ ਨੇ। ਤਾਂ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂਕਿ ਬਾਬੇ ਤੋਂ ਲੈ ਕੇ ਲੀਡਰਾਂ ਤੱਕ ਸਭ ਦਾ ਇੱਕ ਨੈਕਸਸ ਬਣ ਚੁੱਕਿਆ, ਜਿਸ ਦੇ ਵਿੱਚ ਬਿਊਰੋਕ੍ਰੇਸੀ, ਅਫਸਰਸ਼ਾਹੀ ਵੀ ਰਲੀ ਹੋਈ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਦੇਖਣ ਵਾਲੇ ਸਰੋਤੇ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਇਸ ਚਰਚਾ ਬਾਬਤ ਰੱਖ ਸਕਦੇ ਨੇ।
ਤੇ Punjab Uncut TV ਦੇਖਦੇ ਰਹੋ। ਧੰਨਵਾਦ ਬਾਈ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਤੇ ਇਹ ਮੁੱਦਾ ਜਿਹੜਾ ਜਨਤਕ ਕੀਤਾ, ਬਹੁਤ ਸਾਰੇ ਮਸਲਿਆਂ ਉੱਤੇ ਗੱਲਬਾਤ ਕੀਤੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।